ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਆਪ ਦੇ ਚਰਨ ਕਮਲਾਂ ਪਾਸ ਅਰਦਾਸ ਬੇਨਤੀ ਪਾਤਸ਼ਾਹ ਜੀ, ਆਪ ਨੇ ਅਪਾਰ ਕਿਰਪਾ ਕੀਤੀ, ਆਪ ਦੇ ਵਾਰਵਾਂ ਤੇ ਮਿਹਰ ਭਰਿਆ ਹੱਥ ਰੱਖਿਆ, ਖੁਸ਼ੀ ਬਖਸ਼ੀ ਹੈ ਜੀ। ਮਿੱਲ ਲਾਉਣੀ ਪਾਤਸ਼ਾਹ, ਜਿਵੇਂ ਆਟੇ ਦੀ ਮਿੱਲ ਆ, ਮੈਦੇ ਦੀ ਮਿੱਲ ਆ, ਸੂਜੀ ਦੀ ਮਿੱਲ ਆ, ਪਾਤਸ਼ਾਹ ਸਾਰੇ ਕਾਰਜ ਆਪ ਜੀ ਨੇ ਕਰਾਉਣੇ ਆ। ਸਾਹਿਬ ਹੱਥ ਵਡਿਆਈਆਂ ਜਿਸ ਭਾਵੇ ਤਿਸ ਦੇ, ਆਪ ਹੀ ਵਡਿਆਈਆਂ ਕਰਾਉਣੀਆਂ, ਆਪ ਹੀ ਸਾਰੇ ਕਾਰਜ ਕਰਨੇ ਆ। ਇਹ ਪਾਤਸ਼ਾਹ ਕਾਰਜ ਤੇਰਾ ਵਾ, ਆਪ ਜੀ ਨੇ ਕਰਨਾ। ਵਿੱਚ ਕਰਤਾ ਪੁਰਖ ਖਲੋਆ, ਵਾਲ ਨਾ ਵਿੰਗਾ ਵਿੱਚ ਖਲੋ ਕੇ ਸਾਰੇ ਕਾਰਜ ਆਪ ਜੀ ਨੇ ਕਰਨੇ ਆ। ਨੀਂਹ ਪੱਥਰ ਰੱਖਣ ਲੱਗੇ ਪਾਤਸ਼ਾਹ ਆਗਿਆ ਬਖਸ਼ਿਸ਼ ਕਰੋ, ਕਿਰਪਾ ਕਰੋ। ਬਾਕੀ ਕਾਰਜ ਵੀ ਆਪ ਜੀ ਨੇ ਕਰਨੇ, ਜਿੰਨੀਆਂ ਮਸ਼ੀਨਾਂ ਲੱਗਣੀਆਂ, ਜੋ ਕਾਰਜ ਹੋਣੇ ਆ ਉਹ ਆਪ ਜੀ ਨੇ ਕਰਨੇ ਪਾਤਸ਼ਾਹ ਜੀ। ਮੈਂ ਨਹੀਂ ਕੁਝ ਹਉ ਨਹੀਂ ਆਇਆ ਜਨ ਮੋਰਾ, ਹਉ ਲੱਜਿਆ ਰੱਖ ਲਿਓ, ਮੈਂ ਸਦਨਾ ਜਨ ਤੋਰਾ। ਲੱਜ ਪਤ ਰੱਖਿਓ, ਕਿਰਪਾ ਕਰਿਓ ਪਾਤਸ਼ਾਹ, ਖੁਸ਼ੀ ਬਖਸ਼ ਕਰਿਓ, ਦਿਓ ਆਗਿਆ ਪਾਤਸ਼ਾਹ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਸਰਬੱਤ ਦਾ ਭਲਾ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤ ਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤ
ਤੂੰ ਫਤਿਹ ਕਰ ਇੱਕੋ ਰੱਖਣੀ ਆ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਇਹਨੂੰ ਨਾ ਖੁਲਾ ਛਾਲਾਂ ਮਾਰ ਆਈ ਤੇ ਬੁੱਢੇ ਹੋ ਗਏ। ਉਹ ਇਹਦੇ ਨਾਲ ਹੀ ਜੋੜਾ ਥੱਲੇ ਜਾਣਾ ਕੋਈ ਨਹੀਂ।
ਸਤਨਾਮ ਵਾਹਿਗੁਰੂ।
ਚੱਲ ਬਸ ਠੀਕ ਆ, ਠੀਕ ਆ। ਬਸ ਸਰਪੰਚ ਜੀ ਬਰਾਬਰ ਆ ਦੇ ਬਸ। ਬਸ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ।